ਬੱਸਾਂ ਵਿੱਚ ਸਫ਼ਰ ਕਰਨ ਤੋਂ ਪਹਿਲਾਂ ਅੱਜ ਇਹ ਖਬਰ ਗੌਰ ਨਾਲ ਜ਼ਰੂਰ ਸੁਣ ਲਿਓ, ਕਿਉਂਕਿ ਜੇਕਰ ਤੁਸੀਂ ਅੱਜ ਬੱਸ ਸਟੈਂਡ ਜਾਓਗੇ ਤਾਂ ਤੁਹਾਨੂੰ ਖੱਜਲ ਹੋਣਾ ਪੈ ਸਕਦਾ ਹੈ, ਕਿਉਂਕਿ ਅੱਜ ਦੋ ਘੰਟਿਆਂ ਦੇ ਲਈ ਬੱਸਾਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਅਤੇ ਨਾਲ ਦੀ ਨਾਲ ਚੇਤਾਵਨੀ ਵੀ ਦਿੱਤੀ ਗਈ ਹੈ। ਜੇਕਰ ਅੱਜ ਬੱਸਾਂ ਦੀ ਜੋ ਹੜਤਾਲ ਕੀਤੀ ਗਈ ਹੈ ਦੋ ਘੰਟਿਆਂ ਦੇ ਲਈ, ਜੇਕਰ ਸਰਕਾਰ ਦੇ ਵੱਲੋਂ ਇਸ ਦਾ ਸਮਾਧਾਨ ਨਾ ਕੀਤਾ ਗਿਆ, ਇਸ ਦਾ ਹੱਲ ਨਾ ਕੀਤਾ ਗਿਆ, ਤਾਂ ਕੱਲ੍ਹ ਤੋਂ ਚੱਕਾ ਜਾਮ ਵੀ ਕੀਤਾ ਜਾਵੇਗਾ। ਜੀ ਹਾਂ, ਅੱਜ Punjab ਦੇ ਵਿੱਚ PRTC PUNBUS ਜੋ ਠੇਕਾ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ, ਦੋ ਘੰਟੇ ਬੱਸਾਂ ਬੰਦ ਰਹਿਣਗੀਆਂ। ਫਿਰ ਤੁਸੀਂ ਚਾਹੇ ਪ੍ਰਾਈਵੇਟ ਬੱਸ ਦੇ ਵਿੱਚ ਸਫ਼ਰ ਕਰਨਾ ਹੋਵੇ ਜਾਂ ਫਿਰ ਸਰਕਾਰੀ ਬੱਸ ਦੇ ਵਿੱਚ ਸਫ਼ਰ ਕਰਨਾ ਹੋਵੇ, ਤਾਂ ਇਹਨਾਂ ਦੋ ਘੰਟਿਆਂ ਦੇ ਵਿੱਚ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ ਹੈ। ਤਾਂ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਅੱਜ ਬੱਸ ਸਟੈਂਡ ਬੰਦ ਰਹਿਣਗੇ। ਕੀ ਇਹਨਾਂ ਦੀਆਂ ਮੰਗਾਂ ਨੇ ਉਹ ਵੀ ਤੁਹਾਨੂੰ ਦੱਸਾਂਗੇ, ਪਰ ਜੇਕਰ ਤੁਸੀਂ ਅੱਜ ਸੋਚਿਆ ਕਿ ਤੁਸੀਂ ਅੱਜ Punjab ਤੋਂ ਬਾਹਰ ਟਰੈਵਲ ਕਰਨਾ ਹੈ, ਬੱਸਾਂ ਦੇ ਵਿੱਚ ਟਰੈਵਲ ਕਰਨਾ ਹੈ, ਤਾਂ ਇਸ ਖਬਰ ਨੂੰ ਜ਼ਰੂਰ ਪੂਰਾ ਸੁਣ ਲਿਓ, ਕਿਉਂਕਿ ਜੇਕਰ ਤੁਸੀਂ ਬੱਸ ਸਟੈਂਡ ਜਾਓਗੇ ਤਾਂ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਤੁਹਾਨੂੰ ਬੱਸਾਂ ਦੇ ਵਿੱਚ ਸ਼ਾਇਦ ਟਰੈਵਲ ਕਰਨ ਨੂੰ ਨਾ ਮਿਲੇ, ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ ਜੋ PRTC PUNBUS ਤੇ ਠੇਕਾ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਸਰਕਾਰ ਨੂੰ। Punjab ਸਰਕਾਰ ਖਿਲਾਫ ਮੋਰਚਾ ਕੀਤਾ ਗਿਆ ਤੇ ਕਿਹਾ ਗਿਆ ਕਿ ਦੋ ਘੰਟੇ ਬੱਸ ਸਟੈਂਡ ਬੰਦ ਰਹਿਣਗੇ। ਜੋ PUNBUS ਵਰਕਸ਼ਾਪ ਕਾਮੇ ਆ ਉਹਨਾਂ ਦੀ ਤਨਖਾਹ ਨਾ ਆਉਣ ਕਰਕੇ ਇਹ ਐਲਾਨ ਕੀਤਾ ਗਿਆ ਹੈ। ਮੁਲਾਜ਼ਮ ਭੜਕੇ ਨੇ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਬੱਸ ਸਟੈਂਡ ਬੰਦ ਰਹਿਣਗੇ ਅਤੇ ਇਸੇ ਤਰੀਕੇ ਦੇ ਨਾਲ ਸਰਕਾਰ ਖਿਲਾਫ ਮੁਜ਼ਾਹਰਾ ਕੀਤਾ ਜਾਵੇਗਾ ਤੇ ਨਾਲ ਦੀ ਨਾਲ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਅੱਜ ਤਨਖਾਹ ਨਾ ਆਈ ਤਾਂ ਕੱਲ੍ਹ ਤੋਂ ਪੂਰਨ ਚੱਕਾ ਜਾਮ ਕੀਤਾ ਜਾਵੇਗਾ। ਰੋਡਵੇਜ਼ ਦੇ ਮੁਲਾਜ਼ਮਾਂ ਦੇ ਵੱਲੋਂ ਇਹ ਪ੍ਰਦਰਸ਼ਨ ਅਤੇ ਇਹ ਜਿਹੜੀ ਹੈ ਚੇਤਾਵਨੀ ਸਰਕਾਰ ਨੂੰ ਦਿੱਤੀ ਗਈ ਆ। ਤਾਂ ਜੇਕਰ ਤੁਸੀਂ ਅੱਜ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨਾ ਹੈ ਤਾਂ ਤੁਹਾਨੂੰ ਅੱਜ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਵੀ ਮੁਲਾਜ਼ਮਾਂ ਦੇ ਵੱਲੋਂ, ਉਹ ਚਾਹੇ PUNBUS ਹੋ ਜਾਂ ਫਿਰ PRTC ਦੇ ਮੁਲਾਜ਼ਮ ਹੋਣ, ਜਦੋਂ ਪ੍ਰਦਰਸ਼ਨ ਕਰਦੇ ਨੇ ਤਾਂ ਉਸ ਦਾ ਜੋ ਖਮਿਆਜ਼ਾ ਹੁੰਦਾ ਹੈ ਆਮ ਲੋਕਾਂ ਨੂੰ ਝੇਲਣਾ ਪੈਂਦਾ ਹੈ। ਜਦੋਂ ਆਮ ਲੋਕ ਬੱਸ ਸਟੈਂਡ ਤੇ ਜਾਂਦੇ ਨੇ ਉਹ ਪਰੇਸ਼ਾਨ ਹੋ ਜਾਂਦੇ ਨੇ, ਕਿਉਂਕਿ ਕਈਆਂ ਨੂੰ ਤਾਂ ਇਸ ਬਾਰੇ ਜਾਣਕਾਰੀ ਨਹੀਂ ਹੁੰਦੀ ਕਿ ਅੱਜ ਬੱਸ ਸਟੈਂਡ ਤੇ ਜਿਹੜੀਆਂ ਬੱਸਾਂ ਉਹ ਨਹੀਂ ਚੱਲਣਗੀਆਂ। ਤਾਂ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਅੱਜ Punjab ਦੇ ਵਿੱਚ ਸਫ਼ਰ ਕਰ ਰਹੇ ਹੋ, ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰ ਰਹੇ ਹੋ, ਤਾਂ ਤੁਹਾਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਸਰਕਾਰੀ ਬੱਸਾਂ ਦੇ ਨਾਲ ਨਾਲ ਪ੍ਰਾਈਵੇਟ ਬੱਸਾਂ ਦੀ ਵੀ ਅੱਜ ਹੜਤਾਲ ਰਹੇਗੀ। ਇਹ ਦੋ ਘੰਟੇ ਬੱਸ ਸਟੈਂਡ ਪੂਰੀ ਤਰੀਕੇ ਦੇ ਨਾਲ ਬੰਦ ਰਹੇਗਾ, ਜਿਸ ਦੇ ਕਾਰਨ ਜੋ ਜੇਕਰ ਤੁਸੀਂ ਸੋਚਿਆ ਕਿ ਤੁਸੀਂ ਪ੍ਰਾਈਵੇਟ ਬੱਸ ਦੇ ਵਿੱਚ ਸਫ਼ਰ ਕਰ ਲੋਗੇ, ਆਪਣੀ ਮੰਜ਼ਿਲ ਤੱਕ ਪਹੁੰਚੋਗੇ, ਤਾਂ ਅਜਿਹਾ ਵੀ ਨਹੀਂ ਹੋ ਪਾਏਗਾ, ਕਿਉਂਕਿ ਦੋ ਘੰਟੇ ਜਿਹੜੇ ਹੋਣਗੇ ਉਹ ਪ੍ਰਾਈਵੇਟ ਬੱਸਾਂ ਵੀ ਬੰਦ ਰਹਿਣਗੀਆਂ। ਤਾਂ ਸਾਡੇ ਸਹਿਯੋਗੀ ਜੋ ਜਲੰਧਰ ਤੋਂ ਹੁਸਨ ਲਾਲ ਨੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ, ਕੀ ਕੁਝ ਸਾਡੇ ਪੱਤਰਕਾਰ ਦੇ ਨਾਲ ਕਿਹਾ ਗਿਆ, ਆਓ ਸੁਣਦੇ ਹਾਂ।
ਰੇਸ਼ਮ ਸਿੰਘ ਗਿੱਲ ਮੇਰੇ ਨਾਲ ਜੁੜ ਚੁੱਕੇ ਨੇ, ਜੋ ਕਿ ਪ੍ਰਧਾਨ ਨੇ ਟਰਾਂਸਪੋਰਟ ਯੂਨੀਅਨ ਦੇ। ਰੇਸ਼ਮ ਸਿੰਘ ਜੀ, ਜਿਸ ਤਰੀਕੇ ਨਾਲ ਵੀਹ, ਇੱਕੀ ਅਤੇ ਬਾਈ ਤਰੀਕ ਨੂੰ ਜਿਹੜਾ ਹੈਗਾ ਤੁਸੀਂ ਇੱਕ ਐਲਾਨ ਕੀਤਾ ਸੀ ਕਿ ਮੁਕੰਮਲ ਤੌਰ ਤੇ PRTC ਤੇ Punjab ਰੋਡਵੇਜ਼ ਬੱਸਾਂ ਬੰਦ ਰਹਿਣਗੀਆਂ, ਤਾਂ ਉਹ ਉਸ ਨੂੰ ਜਿਹੜਾ ਹੈਗਾ ਬੇਸ਼ੱਕ ਤੁਸੀਂ ਪੋਸਟਪੋਨ ਕਰ ਦਿੱਤਾ ਗਿਆ। ਕੀ ਤੁਹਾਡੀ ਹੁਣ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਜਿਹੜੀ ਆ ਹੋ ਚੁੱਕੀ ਹੈਗੀ ਹੈ?
ਬਿਲਕੁਲ ਜੀ, ਪੰਦਰਾਂ ਤਰੀਕ ਨੂੰ ਟਰਾਂਸਪੋਰਟ ਮਿਨਿਸਟਰ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਕਲੀਅਰ ਕੀਤਾ ਸੀ ਕਿ ਸਾਡੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਤੇ ਜਿਹੜੇ ਮੁਲਾਜ਼ਮ ਆਊਟਸੋਰਸਿੰਗ ਦੇ ਕੰਮ ਕਰਦੇ ਉਹਨਾਂ ਨੂੰ ਕੰਟਰੈਕਟ 'ਤੇ ਕਰਨ ਸੰਬੰਧੀ ਪਾਲਿਸੀ ਬਣਾਈ ਜਾ ਰਹੀ, ਜਿਹੜੀ ਕੈਬਨਿਟ 'ਚ ਭੇਜ ਦਿੱਤੀ ਜਾਏਗੀ। ਸੋ ਉਹਦੇ ਵਿੱਚ ਦਿੱਕਤ ਆ ਰਹੀ ਸੀ ਕਿ ਸੋਲਾਂ ਤਰੀਕ ਨੂੰ ਵਿੱਤ ਵਿਭਾਗ ਨਾਲ ਮੀਟਿੰਗ ਸੀਗੀ ਕ੍ਰਿਸ਼ਨ ਕੁਮਾਰ ਜੀ ਨਾਲ, ਉਹਨਾਂ ਨਾਲ ਉਹ ਦੋ ਮੀਟਿੰਗਾਂ ਸੀਗੀਆਂ, ਜਿਹਦੇ ਕਰਕੇ ਸਾਨੂੰ ਇਹ ਸੀ ਵੀ ਉਹ ਕਲੀਅਰ ਹੋ ਜੇ, ਉਸ ਤੋਂ ਬਾਅਦ ਹੀ ਅਸੀਂ ਕੋਈ ਐਲਾਨ ਕਰੀਏ।
ਹੂੰ ਹੂੰ
ਸੋ ਉਸ ਦੇ ਵਿੱਚ ਕੱਲ੍ਹ ਟਰਾਂਸਪੋਰਟ ਮਿਨਿਸਟਰ ਵੱਲੋਂ ਸਾਢੇ ਬਾਰਾਂ ਵਜੇ ਸਾਨੂੰ ਫੋਨ ਕਰਕੇ ਕਨਫਰਮ ਕੀਤਾ ਗਿਆ ਕਿ ਮੀਟਿੰਗ ਜਿਹੜੀ ਆ ਉਹ ਕੱਲ੍ਹ ਯਾਨੀ ਕਿ ਸੋਮਵਾਰ ਉੱਨੀ ਤਰੀਕ ਨੂੰ ਮੀਟਿੰਗ ਹੋ ਰਹੀ ਹੈ ਅਤੇ ਉਸ ਤੋਂ ਬਾਅਦ ਦੁਬਾਰਾ ਮੀਟਿੰਗ ਜਿਹੜੀ ਉਹ ਤੇਈ ਚੌਵੀ ਤਰੀਕ ਨੂੰ ਫਿਰ ਰੱਖੀ ਗਈ ਉਸ ਸੰਬੰਧੀ। ਸੋ ਲਗਭਗ ਉਸ ਸੰਬੰਧੀ ਤਾਂ ਸਾਡਾ ਕਲੀਅਰ ਹੋ ਗਿਆ ਕਿ ਉਹ ਪਾਲਿਸੀ ਬਣਨ ਵਾਸਤੇ ਜਿਹੜੀ ਆ ਉਹ ਤਾਂ ਤੱਕ ਚਲੇ ਗਈ, ਵਿਭਾਗ ਵੱਲੋਂ ਆਪਣਾ ਕੰਮ ਜਿਹੜਾ ਨਿਬੇੜ ਦਿੱਤਾ ਗਿਆ, ਹੁਣ ਸਰਕਾਰ ਪੱਧਰ 'ਤੇ ਕੰਮ ਚੱਲ ਰਿਹਾ ਜੀ।
ਠੀਕ ਹੈ।
ਸੋ ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਮੰਗਾਂ ਨੇ, ਜਿਵੇਂ ਕਹਿ ਸਕਦੇ ਅਸੀਂ ਵੀ ਠੇਕੇਦਾਰ ਨੂੰ ਬਾਹਰ ਕੱਢਣ ਦੀ ਮੰਗ ਸੀ, ਉਹ ਵੀ ਨਾਲ ਪਾਲਿਸੀ ਬਣ ਰਹੀ ਹੈ ਜੀ। ਉਹ ਦੋਨੋਂ ਤਾਂ ਕਲੀਅਰ ਹੋ ਗਈਆਂ, ਪਰੰਤੂ ਜਿਹੜੇ ਮੁਲਾਜ਼ਮ ਬਹਾਲ ਕਰਨ ਵਾਲੇ ਜੇ ਪੈਂਡਿੰਗ ਪਏ ਆ ਜਾਂ ਜਿਹੜੇ ਮੁਲਾਜ਼ਮਾਂ ਦੀ ਸੈਲਰੀ ਨਹੀਂ ਸੀ ਆਈ, ਸੋ ਉਹਨਾਂ ਸੰਬੰਧੀ ਸਾਡਾ ਅੱਜ ਦਾ ਪ੍ਰੋਟੈਸਟ ਹੈ।
ਹੂੰ ਹੂੰ
ਅੱਜ ਅਸੀਂ ਦੋ ਘੰਟੇ ਵਾਸਤੇ ਬੱਸ ਸਟੈਂਡ ਬੰਦ ਕਰਦੇ ਹਾਂ। ਆਪਣੇ ਪ੍ਰੋਗਰਾਮ ਨੂੰ ਤਬਦੀਲ ਕੀਤਾ ਸੀ, ਬੇਸ਼ੱਕ ਹੜਤਾਲ ਅਸੀਂ ਪੋਸਟਪੋਨ ਕੀਤੀ ਆ, ਪਰੰਤੂ ਜਿਹੜੇ ਸਾਡੇ ਮੁਲਾਜ਼ਮ ਕੰਮ ਕਰਦੇ ਪਏ ਆ ਵਰਕਸ਼ਾਪਾਂ ਦੇ ਵਿੱਚ, ਬੱਸਾਂ ਨੂੰ ਬੱਸਾਂ ਦਾ ਕੰਮ ਕਰਕੇ ਉਹਨਾਂ ਨੂੰ ਕਹਿ ਸਕਦੇ ਕਿ ਮੁਰੰਮਤ ਕਰਕੇ ਬੱਸਾਂ ਨੂੰ ਰੂਟ 'ਤੇ ਭੇਜਦੇ ਨੇ, ਉਹਨਾਂ ਮੁਲਾਜ਼ਮਾਂ ਦੀ ਸੈਲਰੀ ਹੈ ਜਿਹੜੀ ਅੱਜ ਵੀਹ ਤਰੀਕ ਹੋ ਗਈ, ਸਰਕਾਰ ਤੋਂ ਅਜੇ ਤੱਕ ਤਨਖਾਹ ਨਹੀਂ ਪਾਈ ਗਈ। ਸੋ ਜਿਸ ਵਜ੍ਹਾ ਨਾਲ ਅਸੀਂ ਜਿਹੜਾ ਵਾ ਅੱਜ ਦੋ ਘੰਟੇ ਵਾਸਤੇ ਬੱਸਾਂ ਦੇ ਬੱਸ ਸਟੈਂਡ ਬੰਦ ਕਰਕੇ ਉੱਥੇ ਪ੍ਰੋਟੈਸਟ ਕਰਾਂਗੇ। ਸੋ ਜੇਕਰ ਸਰਕਾਰ ਨੇ ਫਿਰ ਵੀ ਸੈਲਰੀ ਨਾ ਪਾਈ ਅੱਜ ਵੀ, ਫਿਰ ਕੱਲ੍ਹ ਨੂੰ ਹੋ ਸਕਦਾ ਕਿ ਚੱਕਾ ਜਾਮ ਕਰਨਾ ਪਵੇ ਸਾਨੂੰ ਮਜਬੂਰੀ 'ਚ, ਕੱਲ੍ਹ ਨੂੰ ਸਵੇਰੇ ਮਾਰਨਿੰਗ ਤੋਂ ਚੱਕਾ ਜਾਮ ਹੋਏਗਾ ਜੀ।
ਅੱਛਾ, ਅੱਜ ਜਿਹੜਾ ਤੁਸੀਂ ਦੋ ਘੰਟੇ ਦਾ ਟਾਈਮ ਰੱਖਿਆ ਜਿਹੜਾ ਹੈਗਾ ਬੱਸ ਸਟੈਂਡ ਬੰਦ ਕਰਨ ਦਾ, ਉਹਦੇ ਵਿੱਚ ਸਿਰਫ ਰੋਡਵੇਜ਼ ਦੀਆਂ ਬੱਸਾਂ ਹੀ ਬੰਦ ਰਹਿਣਗੀਆਂ ਜਾਂ ਪ੍ਰਾਈਵੇਟ ਵੀ ਨਾਲ ਕਰੋਗੇ ਇਹਦੇ ਵਿੱਚ?
ਬਿਲਕੁਲ ਜੀ, ਜਿਹੜੇ PUNBUS ਦੇ ਨਾਲ ਸੰਬੰਧਿਤ ਡਿਪੂ ਨੇ, PUNBUS Punjab ਰੋਡਵੇਜ਼ ਦੇ ਅਠਾਰਾਂ ਡਿਪੂਆਂ ਦੇ ਨਾਲ, ਉਹ ਇਕੱਲੇ ਉਹੀ ਬੱਸ ਸਟੈਂਡ ਬੰਦ ਰਹਿਣਗੇ। ਬੱਸ ਸਟੈਂਡ ਬੰਦ ਹੋਣ ਦੇ ਨਾਲ ਜਿਹੜੀਆਂ ਪ੍ਰਾਈਵੇਟ ਅਤੇ ਸਰਕਾਰੀ ਬੱਸਾਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਹੀ ਜਿੰਨੀਆਂ ਬੱਸ ਸਟੈਂਡ ਦੇ ਅੰਦਰ ਹੋਣਗੀਆਂ ਸਾਰੀਆਂ ਹੀ ਜਾਮ ਰਹਿਣਗੀਆਂ, ਬੰਦ ਰਹਿਣਗੀਆਂ। ਸੋ ਸਾਡੀ ਤਾਂ ਆਮ ਜਨਤਾ ਨੂੰ ਅਪੀਲ ਹੈ ਕਿ ਦੋ ਘੰਟੇ ਵਾਸਤੇ ਆਪਣਾ ਜੇ ਕਿਸੇ ਨੇ ਕੰਮ ਕਰਦੇ ਜਾਣਾ ਤਾਂ ਪਹਿਲਾਂ ਜਾਵੇ, ਜਾਂ ਜਿਹੜੇ ਬੱਸ ਆਪਰੇਟਰ ਨੇ ਉਹਨਾਂ ਨੂੰ ਅਪੀਲ ਹੈ ਵੀ ਉਹ ਆਪਣੀਆਂ ਬੱਸਾਂ ਜੇਕਰ ਉਹਨਾਂ ਨੇ ਲਾਉਣੀਆਂ ਤਾਂ ਦਸ ਤੋਂ ਬਾਰਾਂ ਦੋ ਘੰਟੇ ਵਾਸਤੇ ਬੱਸ ਸਟੈਂਡ ਦੇ ਅੰਦਰ ਨਾ ਐਂਟਰ ਕਰਨ, ਉਹ ਬਾਹਰ ਰੱਖਣ, ਕਿਉਂਕਿ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਸਾਡਾ ਰੋਸ ਜ਼ਰੂਰ ਹੈ ਸਰਕਾਰ ਨਾਲ, ਪਰ ਅਸੀਂ ਆਮ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ। ਇਸੇ ਕਰਕੇ ਅਸੀਂ ਹੜਤਾਲ ਵੀ ਆਪਣੀ ਪੋਸਟਪੋਨ ਕੀਤੀ ਹੈ ਵੀ ਜਦੋਂ ਸਰਕਾਰ ਕਿਸੇ ਨਾ ਕਿਸੇ ਲੈਵਲ 'ਤੇ ਗੱਲਬਾਤ ਸੁਣ ਰਹੀ ਹੈ ਤੇ ਆਮ ਲੋਕ ਖੱਜਲ ਨਾ ਹੋਣ।
ਰੇਸ਼ਮ।